ਨੂੰ ਇੰਨਾ ਕੁ ਜ਼ਿਆਦਾ ਮਿਸ ਕਰ ਰਹੀ ਹਾਂ ਕਿ ਮੇਰੇ ਕੋਲੋਂ ਕੋਈ ਵਰਡਸ ਨਹੀਂ ਆ ਸੱਚੀ। ਸਾਨੂੰ ਮਤਲਬ ਇਹ ਮੇਰੀ ਦੂਜੀ ਐਨੀਵਰਸਰੀ ਜਾ ਰਹੀ ਆ ਦੀਪ ਤੋਂ ਬਿਨਾਂ ਨਾ। ਤਾਂ ਬੋਲੋ ਪਾਪਾ, ਹੈਪੀ ਮੈਰਿਜ ਐਨੀਵਰਸਰੀ। ਤੇ ਅਸੀਂ ਫੇਰ ਇੱਕ ਕੇਕ ਕੱਟ ਕਰਨ ਲੱਗੇ ਹਾਂ। ਮੈਂ ਡਿਨਰ ਡੁਨਰ ਕਰਕੇ ਆ।
ਦਾਲ ਮੱਖਣੀ।
ਫੁੱਲ ਫੁੱਲ।
Happy my ਮੱਛੀ।
Marriage anniversary. Papa mamma.
Papa mamma.
Love you. Papa miss you. ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੇ, ਕਿਵੇਂ? ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ। ਤੇ ਅੱਜ ਆਵਾਜ਼ ਵੀ ਢਿੱਲੀ ਇਸ ਕਰਕੇ ਲੱਗੇਗੀ ਕਿਉਂਕਿ ਮੈਂ ਠੀਕ ਨਹੀਂ ਸੀ ਕੱਲ ਦਾ, ਮੇਰਾ ਹੈਡੇਕ ਰਾਤੀ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਤੇ ਅੱਜ ਹੈਗੀ ਸਾਡੀ ਐਨੀਵਰਸਰੀ, ਤੇ happy anniversary, marriage anniversary, my love Deep ji. ਤੁਹਾਨੂੰ ਰੱਬ ਇੰਨੀਆਂ ਤਰੱਕੀਆਂ ਦੇਵੇ। ਸਭ ਤੋਂ ਪਹਿਲੀ ਵਿਸ਼ ਮੈਂ ਉਹਨਾਂ ਨੂੰ ਕਰੂੰਗੀ, ਬਾਕੀ ਤੁਸੀਂ ਸਾਰੇ ਜਾਣੇ ਮੈਨੂੰ ਵਿਸ਼ ਕਰੋਗੇ, ਠੀਕ ਹੈ? ਤਾਂ ਮੈਨੂੰ ਦੀਪ ਦੇ ਬਿਨਾਂ ਰਹਿਣਾ ਤੁਸੀਂ ਸੋਚ ਹੀ ਸਕਦੇ ਹੋਵੋਗੇ ਮੇਰੀ ਆਵਾਜ਼ ਤੋਂ ਵੀ ਐਂਡ ਮੇਰੇ ਮੂਡ ਤੋਂ ਵੀ ਕਿ ਜਿੰਨਾ ਮਰਜ਼ੀ ਡੇ ਵਧੀਆ ਹੋਵੇ, ਪਰ ਜਦ ਇਹ ਵਾਲੇ ਦਿਨ ਹਸਬੈਂਡ ਨਾਲ ਹੋਣ ਤਾਂ ਬਹੁਤ ਹੀ ਵਧੀਆ ਲੱਗਦਾ। ਆਪਾਂ ਕਿਤੇ ਹਵੇਲੀ ਚੱਲ ਜਾਈਏ, ਕਦੇ ਕਿਤੇ ਘੁੰਮਣ ਚੱਲ ਜਾਈਏ ਜਾਂ ਇੱਕ ਗੁਰਦੁਆਰੇ ਮੱਥਾ ਟੇਕ ਆਈਏ ਨਾ, ਅਸੀਂ ਕਹਿੰਦੇ ਹਾਂ ਕਿ ਹਾਂ, ਸਾਨੂੰ ਵਧੀਆ ਲੱਗਿਆ, ਕਿਉਂਕਿ ਆਪਣੇ ਹਸਬੈਂਡ ਦਾ ਸਾਥ ਹੀ ਇਹੋ ਜਿਹਾ ਹੁੰਦਾ ਹੈ ਕਿ ਇਹ ਵਾਲਾ ਦਿਨ ਇੰਨਾ ਜ਼ਿਆਦਾ ਮਿਸ ਕਰਦੇ ਆ, ਇੰਨਾ ਜ਼ਿਆਦਾ। ਤਾਂ ਮੈਂ ਰਾਤ ਦੀ ਬੜੀ ਇਰੀਟੇਟ ਸੀ, ਮੇਰੇ ਕੋਲ ਡਾਂਟ ਖਾ ਖਾ ਕੇ ਥੋੜਾ ਕੱਪੜਿਆਂ ਨੂੰ ਵਾਈਟ ਕਰਨਾ ਕਿਉਂਕਿ ਮੈਂ ਜਾ ਰਹੀ ਸੀਗੀ। ਤੇ ਅਵਨੀਤ ਬਹੁਤ ਜ਼ਿਆਦਾ ਇਰੀਟੇਟ ਕਰ ਰਹੀ ਸੀ, ਤੰਗ ਕਰ ਰਹੀ ਸੀ। ਕੁਝ ਮੇਰਾ ਮੂਡ ਦੀਪ ਕਰਕੇ ਅਪਸੈਟ ਸੀ ਕਿ ਮੈਨੂੰ ਇਦਾਂ ਲੱਗ ਰਿਹਾ ਸੀ ਇਹ ਮੈਨੂੰ ਤੰਗ ਕਰੀ ਜਾਏ, ਕਰੀ ਜਾਏ। ਫਿਰ ਮੈਨੂੰ ਲੱਗਾ ਕਿ ਨਹੀਂ, ਇਹਨੇ ਤੰਗ ਕਰਨਾ, ਇਹਨੂੰ ਥੋੜੇ ਸਵਾਦ ਵਾ। ਤੇ ਮੈਂ ਵੀ ਰਾਤ ਲੇਟ ਬਹੁਤ ਜ਼ਿਆਦਾ ਸੁੱਤੀ ਤੇ ਹੁਣ ਮੈਂ ਤਾਂ ਉੱਠੀ ਆ। ਤਾਂ ਪਹਿਲਾਂ ਤਾਂ ਮੈਰਿਜ ਐਨੀਵਰਸਰੀ ਮੈਂ ਰਾਤੀ 5 ਵਜੇ ਸੁੱਤੀ ਦੀਪ ਨਾਲ ਗੱਲ ਕਰਕੇ। ਮਤਲਬ ਇਹ ਡੇ ਮੈਂ ਦੱਸ ਨਹੀਂ ਸਕਦੀ, ਨਾ ਮੈਂ ਬੋਲ ਸਕਦੀ ਆ, ਨੋ ਵਰਡਸ। ਮੈਂ ਅੱਜ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਮਿਸ ਕਰ ਰਹੀ ਹਾਂ ਕਿ ਮੇਰੇ ਕੋਲੋਂ ਕੋਈ ਵਰਡਸ ਨਹੀਂ ਆ ਸੱਚੀ। ਸਾਨੂੰ ਮਤਲਬ ਇਹ ਮੇਰੀ ਦੂਜੀ ਐਨੀਵਰਸਰੀ ਜਾ ਰਹੀ ਆ ਦੀਪ ਤੋਂ ਬਿਨਾਂ ਨਾ, ਤਾਂ 2 ਸਾਲ ਹੋ ਗਿਆ, ਬਹੁਤ ਜ਼ਿਆਦਾ ਮੁਸ਼ਕਲ ਆ ਯਾਰ। ਜਿਹੜੇ Long distance relation ਚ ਰਹਿੰਦੇ ਆ, ਉਹ ਤਾਂ ਮੇਰੀ ਇਸ ਚੀਜ਼ ਨੂੰ ਸਮਝ ਸਕਦੇ ਆ ਕਿ ਮੈਂ ਕਿੰਨੀ ਕੁ ਜ਼ਿਆਦਾ ਇਹ ਦਿਨ ਲਈ ਅਪਸੈਟ ਹੋਊਂਗੀ। ਕਿ ਬਾਕੀ ਦੀਪ, ਤੁਸੀਂ ਬਹੁਤ ਜ਼ਿਆਦਾ ਤਰੱਕੀ ਕਰੋ ਜਿਹਦੇ ਲਈ ਤੁਸੀਂ ਗਏ ਆ ਸਾਡੇ ਡ੍ਰੀਮਸ ਪੂਰੇ ਕਰਨ ਲਈ। ਸੋ ਤੁਹਾਨੂੰ ਰੱਬ ਬਹੁਤ ਜ਼ਿਆਦਾ ਤਰੱਕੀ ਦੇਵੇ। ਤੇ ਬਾਕੀ ਮੈਂ ਉੱਠ ਗਈ ਸੀ ਤੇ ਮੇਰੇ ਮਾਸੀ ਦਾ ਕਾਲ ਆਇਆ, ਕਹਿੰਦੇ ਅਸੀਂ ਚਿੰਤਪੁਰਨੀ ਜਾਣਾ ਆ, ਕਿਉਂਕਿ ਉਹਨਾਂ ਦੇ ਵੀ ਅੱਜ ਮੇਰੀ ਨਾਲ ਹੀ ਮੇਰੀ ਵੀ ਐਨੀਵਰਸਰੀ ਹੁੰਦੀ, ਮੇਰੇ ਭਾਬੀ ਉਹਨਾਂ ਦੀ ਵੀ ਐਨੀਵਰਸਰੀ ਹੁੰਦੀ ਆ। ਸੋ ਉਹਨਾਂ ਨੇ ਵੀ ਆਪਣੀ ਐਨੀਵਰਸਰੀ ਮਨਾ ਲੈਣਗੇ, ਨਾਲ ਮੈਂ ਵੀ ਸੈਲੀਬ੍ਰੇਟ ਕਰ ਲੂੰਗੀ। ਤੇ ਅਸੀਂ ਕਹਿੰਦੇ ਚਿੰਤਪੁਰਨੀ ਜਾਣਾ ਮਾਤਾ ਤੇ, ਤੇ ਚਲੋ ਫਿਰ ਰੈਡੀ ਹੋ ਜਾਓ। ਤਾਂ ਮੈਂ ਸੋਚਿਆ ਚਲੋ ਕਿ ਆਪਾਂ ਉੱਥੇ ਟਾਈਮ ਸਪੈਂਡ ਕਰਦੇ ਹਾਂ ਆਪਣੀ ਫੈਮਿਲੀ ਨਾਲ। ਫੈਮਿਲੀ ਵੀ ਜ਼ਰੂਰੀ ਆ, ਹਸਬੰਡ ਵੀ ਜ਼ਰੂਰੀ ਆ, ਬਟ ਚਲੋ ਜਿੱਦਾਂ ਦਾ ਵੀ ਲੱਗਦਾ ਤਾਂ ਵਧੀਆ ਲੱਗਦਾ ਆ ਫੈਮਿਲੀ ਨਾਲ ਵੀ, ਬਟ ਜੋ ਦੀਪ ਦੀ ਕਮੀ ਆ ਉਹ ਤਾਂ ਨਹੀਂ ਪੂਰੀ ਹੋ ਸਕਦੀ ਹੈ ਨਾ ਵੀ। ਉਹ ਤਾਂ ਚਲੋ ਨੈਕਸਟ ਟਾਈਮ ਤੁਸੀਂ ਸਾਰੇ ਵਿਸ਼ਿਜ਼ ਦੇ ਸਕਦੇ ਹੋ ਕਿ ਮੈਂ ਤੇ ਦੀਪ ਆਪਾਂ ਦੋਨੋਂ ਜਾਣੇ ਇਕੱਠੇ ਹੋ ਕੇ ਆਪਣੀ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕਰੀਏ। ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਹਾਂ, ਮੇਰਾ ਟਾਈਮ ਬਹੁਤ ਹੋ ਰਿਹਾ। ਮੈਂ ਅੱਜ ਬਹੁਤ ਕੰਮ ਕਰਨ ਵਾਲਾ ਆ। ਮੈਂ ਰੈਡੀ ਰੂਡੀ ਹੋ ਲਵਾਂ ਤੇ ਬਾਕੀ ਅੱਗੇ ਕੰਟੀਨਿਊ ਕਰਦੇ ਆ। ਬੋਲੋ happy marriage anniversary papa mamma.
Happy my ਮਸੀ Papa mamma.
Love you papa, miss you. ਤੇ ਜਾਣਾ ਤੇ ਬਾਅਦ ਵਿੱਚ, ਇਹਦੀ ਸ਼ਾਪਿੰਗ ਪਹਿਲਾਂ ਆ। ਟੇਡੀ ਮਾਈ ਦੀ ਇੰਨੀ ਸ਼ਾਪਿੰਗ। ਕੀ ਕਰਨ ਚੱਲਾ ਤੂੰ? ਇੰਨਾ ਸਮਾਨ ਖਾਣਾ ਭਾਜੀ? ਇੰਨਾ ਸਮਾਨ ਖਾਣਾ? ਹਾਂ ਬੋਲਦੇ ਹਾਂਜੀ। ਤੇ ਅਸੀਂ ਜਾਣਾ ਸੀਗਾ ਚਿੰਤਪੁਰਨੀ ਤੇ ਜੀ, ਤੇ ਮੈਨੂੰ ਮਿਲੀ ਐਡੀ ਬਿਗ ਚਾਕਲੇਟ, ਬਿਗ ਬਿਗ ਵਾਲੀ ਚਾਕਲੇਟ ਮੈਨੂੰ ਮਿਲੀ ਹੈ। ਧਿਆਨ ਨਹੀਂ ਦਾ, ਮੈਂ ਨਹੀਂ ਦੇਣੀ, ਮੈਂ ਨਹੀਂ ਦੇਣੀ। ਮੈਂ ਪਹਿਲਾਂ ਕਹਿ ਚਾਕਲੇਟ ਹੀ ਆ, ਖਾਣੀ ਆ, ਖਾਣੀ ਆ।
ਚੌਕੀ ਹੈ, ਖਾਣੀ ਹੈ, ਖਾਣੀ ਹੈ।
ਹਾਂ, ਇੱਧਰ ਤਾਂ ਪੱਕਾ ਬੋਲੂੰਗੀ। ਬਿਗ ਜੋ ਹੈ, ਮੈਂ ਗਈ ਸੀਗੀ ਤੇ ਮੈਨੂੰ ਗਿਫਟ ਮਿਲਿਆ ਜਾਂ ਲਾ ਲਓ ਜਿੱਦਾਂ ਵੀ ਆ, ਤਾਂ ਮੈਨੂੰ ਮਿਲੀ ਬੜੀ ਬਿਗ ਚਾਕਲੇਟ। ਇਹ ਮੈਨੂੰ ਲੱਗਦਾ ਦੀਪ ਵੱਲੋਂ ਹੀ ਮਿਲੀ ਲੱਗਦੀ, ਦੀਪ ਵੱਲੋਂ ਐਡੀ ਬਿਗ ਚਾਕਲੇਟ। पापा को दो, बोलो पापा हैप्पी मैरिज एनिवर्सरी। चॉकलेट दो, ऐसे करके, ऐसे करके दो। बोलो पापा हैप्पी मैरिज एनिवर्सरी।
ਪਾਪਾ ਐਸੇ ਮੱਛੀ ਆਲੋ।
खा लो।
ਹੈਲੋ।
मीठा मीठा। बोलो हम घूमने जा रहे हैं, घूमी घूमी।
ਘੁੰਮ ਰਹੇ ਆ।
ਚਿੰਤਪੁਰਨੀ ਮਾਤਾ ਪੇ ਜਾ ਰਹੇ हैं। ਹਾਂਜੀ, ਤੇ ਇੰਨੀਆਂ ਸਾਰੀਆਂ ਚੀਜ਼ਾਂ ਲੈ ਕੇ ਆ ਗਈ ਆ ਤੇ ਮੈਂ ਬੋਲਿਆ ਚਲੋ ਗੱਡੀ 'ਚ ਖਾ ਲਾਂਗੇ। ਤੇ ਬਾਬੂ ਦੀਦੀ ਲਈ ਆ, ਰਿੱਦੂ ਦੀਦੀ ਲਈ ਆ, सबके लिए है। बोलो यस।
ਯੈਸ।
बोलो दीदी के लिए है मेरी।
ਮੈਂ ਦੀਦੀ ਕਾ ਹੈ।
ਹਾਂ, ਤੇ ਚਲੋ ਮਾਤਾ ਦਾ ਰਸਤਾ ਸ਼ੁਰੂ ਹੋ ਗਿਆ ਹੈ।
ਦੇ ਟਮਾਟਰਾਂ ਦੇ ਅੱਧਾ ਖਾਂਦੇ ਸਵਾਦ ਬੜੇ ਸਵਾਦ।
ਕਿੰਨਾ ਵਧੀਆ ਲੱਗ ਰਿਹਾ ਹੈ। ਉਹ ਦੇਖੋ ਮੌਂਕੀ,
ਆ ਜਾ, ਆ ਜਾ ਬੈਠਾ।
ਹਮਨੇ ਉਹਦੇ ਮੌਂਕੀ
ਆ ਗਿਆ। ਉਹਦੇ ਮੂੰਗੀ।
ਦੇਖੋ। ਹੁਣ ਅਸੀਂ ਜਾ ਰਹੇ ਹਾਂ ਚਿੰਤਪੁਰਨੀ ਮਾਤਾ ਦਾ ਰਸਤਾ ਸ਼ੁਰੂ ਹੋ ਗਿਆ ਆ ਤੇ ਬਹੁਤ
ਥੋੜੀ ਆਵਾਜ਼ ਕਰਕੇ ਲਾਈ, ਆਵਾਜ਼ ਹੈ ਨਹੀਂ।
ਓਏ ਹੋਏ ਹੋਏ ਹੋਏ, ਨੀਤੇ ਆ ਜਾ। ਨੀਤੇ ਇੱਧਰ ਦੇਖੀ, ਮੰਮਾ ਵੱਲ, ਮੰਮਾ ਵੱਲ ਦੇਖ। ਓਏ ਓਏ ਓਏ।
ਅਸੀਂ ਉਦੋਂ ਗਏ, ਰਸ਼ ਨਹੀਂ ਸੀ।
ਦੀਪ ਨੂੰ ਬੜਾ ਮਿਸ ਕਰ ਰਹੀ ਦੀਪ, ਤੁਸੀਂ ਹੁੰਦੇ ਨਾਲ ਹੋਰ ਮਜ਼ਾ ਆਉਣਾ ਸੀਗਾ।
ਸਾਡੇ ਤੋਂ ਬਾਅਦ ਹੋ ਗਿਆ 6 ਵਜੇ ਤੋਂ ਬਾਅਦ ਉਹਦਾ ਅਸੀਂ।
ਓ ਮੌਂਕੀ ਬ੍ਰੈਡ ਖਾਂਦੇ, ਬ੍ਰੈਡ, ਬਨਾਨਾ।
ਤੇ ਕਿੰਨੇ ਸਾਰੇ ਮੌਂਕੀ ਹਨਾ। ਤੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ। ਮੈਂ ਘਰੋਂ ਬ੍ਰੇਕਫਾਸਟ ਨਹੀਂ ਕਰਕੇ ਆਈ ਸੀਗੀ ਤੇ ਫਿਰ ਮੈਨੂੰ ਲੱਗੀ ਭੁੱਖ ਤੇ ਮੈਂ ਕਿਹਾ ਆਪਾਂ ਫੈਮਿਲੀ ਨਾਲ ਰੁਕਦੇ ਹਾਂ, ਕੁਝ ਖਾਂਦੇ ਪੀਂਦੇ ਹਾਂ। ਤੇ ਹੁਣ ਅਸੀਂ ਇੱਥੇ ਕਰਾਂਗੇ ਬ੍ਰੇਕਫਾਸਟ ਤੇ ਤੁਸੀਂ ਪਹਾੜੀ ਇਲਾਕੇ ਦਾ ਇੰਜੋਏ ਤਾਂ ਲੈ ਹੀ ਸਕਦੇ ਆ। ਬਹੁਤ ਵਧੀਆ ਲੱਗਦਾ ਹੈ ਜਦੋਂ ਆਪਣੇ ਹਸਬੰਡ ਨਾਲ, ਬੱਚੇ ਨਾਲ ਘੁੰਮਣ ਆਓ, ਪੂਰੀ ਫੈਮਿਲੀ ਨਾਲ। ਤੇ ਚਲੋ ਬਾਕੀ ਦੀਪ ਜੀ ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਬਟ ਮੇਰੀ ਫੈਮਿਲੀ ਨੇ ਜਿੰਨਾ ਇੰਜੋਏ ਫੈਮਿਲੀ ਨਾਲ ਕਰੋ, ਉਹ ਵੀ ਬਹੁਤ ਵਧੀਆ ਲੱਗਦਾ ਹੈ। ਤਾਂ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਪਹਿਲਾਂ ਅਸੀਂ ਕਰਾਂਗੇ ਇੱਥੇ ਬ੍ਰੇਕਫਾਸਟ। ਅਸੀਂ ਬਣਵਾਏ ਆ ਮਿਕਸ ਪਰੌਂਠੇ ਤੇ ਅਸੀਂ ਖਾਵਾਂਗੇ ਪਹਿਲਾਂ ਮਿਕਸ ਪਰੌਂਠੇ। ਪਹਿਲਾਂ ਮੈਂ ਦਿਲ 'ਚ ਮੈਂ ਰੋਟੀ ਖਾਣੀ ਆ, ਫਿਰ ਮੈਂ ਦਿਲ ਕੀਤਾ ਮੈਂ ਰੋਟੀ ਨਹੀਂ, ਪਰੌਂਠਾ ਟੇਸਟ ਕਰਦੀ ਆ। ਸੋ ਪਹਿਲਾਂ ਇੱਥੇ ਖਾਵਾਂਗੇ ਮਿਕਸ ਪਰੌਂਠਾ, ਫਿਰ ਦੇਖਾਂਗੇ ਕਿਵੇਂ ਦਾ ਲੱਗਦਾ ਹੈ। ਖਾ ਕੇ ਫਿਰ ਤੁਹਾਨੂੰ ਰਿਵਿਊਜ਼ ਦਿੰਦੇ ਆ। ਤੇ ਬ੍ਰੇਕਫਾਸਟ ਤੂੰ ਖਾਊਗਾ? ਤੂੰ ਖਾਊਗਾ? ਕਰਨ ਚਲੋ ਆਓ ਫਿਰ। ਅਨੀਅਨ ਹੈ। ਤੇ ਸਾਰਿਆਂ ਨੇ ਖਾਣਾ ਖੁਣਾ ਖਾ ਲਿਆ ਆ ਤੇ ਪਰੌਂਠੇ ਬਹੁਤ ਜ਼ਿਆਦਾ ਟੇਸਟੀ ਸੀਗੇ, ਇੰਨੇ ਜ਼ਿਆਦਾ ਟੇਸਟੀ ਸੀਗੇ, ਮਤਲਬ ਕਿ ਨੋ ਡਾਊਟ ਦਾਲ ਦੂਲ ਸਭ ਬਹੁਤ ਜ਼ਿਆਦਾ ਟੇਸਟੀ ਸੀਗਾ। ਪਤਾ ਨਹੀਂ ਕਿਹੜੀ ਲੋਕੇਸ਼ਨ ਆ। ਤੇ ਆਜੋ, ਭੱਜ ਕੇ ਆਜੋ, ਭੱਜ ਕੇ ਆਜੋ, ਭੱਜ ਕੇ ਆਜੋ। ਓਏ ਹੋਏ ਓਏ ਹੋਏ, ਭੱਜਿਆ ਹੀ ਨਹੀਂ ਜਾਂਦਾ ਭਾਜੀ ਕੋ, ਭੱਜਿਆ ਹੀ ਨਹੀਂ ਜਾਂਦਾ ਭਾਜੀ। ਹਾਂਜੀ, ਤੇ ਬਹੁਤ ਹੀ ਜ਼ਿਆਦਾ ਵਧੀਆ ਲੋਕੇਸ਼ਨ ਆ ਤੇ ਅਸੀਂ ਖਾਣਾ ਖਾ ਲਿਆ ਆ, ਬਹੁਤ ਜ਼ਿਆਦਾ ਟੇਸਟੀ ਸੀਗਾ। ਚਾਹ ਵੀ ਪੀ ਲਈ ਆ, ਬਹੁਤ ਜ਼ਿਆਦਾ ਸਵਾਦ ਸੀਗੀ। ਤੇ ਬ੍ਰਦਰ ਹੁਣੀ ਫੋਟੋ ਕਲਿੱਕ ਕਰਾ ਰਿਹਾ ਤੇ ਮੈਂ ਕਰਾਉਣੀ ਸੀਗੀ, ਤਾਂ ਕਹਿੰਦੇ ਨੇ ਦੀਪ ਜੀ, ਦੀਪ ਜੀ, ਦੀਪ ਜੀ, ਹਰ ਜਗ੍ਹਾ ਦੀਪ ਜੀ, ਦੀਪ ਜੀ ਹੋ ਰਹੀ ਆ। ਤੇ ਮੈਂ ਦੀਪ ਨੂੰ ਬੜਾ ਜ਼ਿਆਦਾ ਮਿਸ ਕਰ ਰਹੀ ਆ। ਫੇਰ ਤੋਂ ਅਗੇਨ ਹੈਪੀ ਐਨੀਵਰਸਰੀ ਆ। ਮੈਂ ਸ਼ਾਇਦ ਘਰ ਇੰਨਾ ਇੰਜੋਏ ਨਾ ਕਰ ਪਾਉਂਦੀ ਜੋ ਮੈਂ ਫੈਮਿਲੀ ਨਾਲ ਇੰਜੋਏ ਕੀਤਾ, ਬਹੁਤ ਮਜ਼ਾ ਆਇਆ। ਤੇ ਬਾਕੀ ਇਹ ਢਾਬੇ ਤੇ ਖਾਣਾ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ, ਬਹੁਤ ਮਜ਼ਾ ਆਇਆ ਹਨਾ। ਤੇ ਬਾਕੀ ਦੀਪ ਨੂੰ ਮਿਸ ਕਰ ਰਹੀ ਹਾਂ। ਖਾਣਾ ਖਾ ਲਿਆ ਹੈ ਤੇ ਹੁਣ ਅਸੀਂ ਨੈਕਸਟ ਕੰਟੀਨਿਊ, ਅਸੀਂ ਹਜੇ ਮਾਤਾ ਦੇ ਮੱਥਾ ਮੰਦਰ ਨਹੀਂ ਪਹੁੰਚੇ, ਪਰ ਪੇਟ ਪੂਜਾ ਸਾਡੀ ਬਹੁਤ ਜ਼ਿਆਦਾ ਹੋ ਗਈ ਆ। ਪਰੌਂਠੇ ਤੇ ਦਾਲ ਬਹੁਤ ਜ਼ਿਆਦਾ ਟੇਸਟੀ ਸੀਗੀ ਤੇ ਜਿੱਥੇ ਜਾਓ ਉੱਥੇ ਦਾ ਸਵਾਦ ਜ਼ਰੂਰ ਦੱਸਣਾ ਚਾਹੀਦਾ। ਅਸੀਂ ਹੁਣ ਚੱਲੇ ਹਾਂ ਮੱਥਾ ਟੇਕਣ ਤੇ ਰਸ਼ ਬਹੁਤ ਜ਼ਿਆਦਾ ਹੋ ਗਿਆ ਤੇ ਤੁਸੀਂ ਦੇਖ ਹੀ ਸਕਦੇ ਆ। ਕਰ ਲਓ ਦਰਸ਼ਨ ਮਾਤਾ ਰਾਣੀ ਦੇ। ਚਿੰਤਪੁਰਨੀ ਮਾਤਾ ਦੇ ਮੱਥਾ ਟੇਕ ਲਿਆ, ਰਸ਼ ਬਹੁਤ ਜ਼ਿਆਦਾ ਆ ਤੇ ਬਹੁਤ ਤੁਸੀਂ ਵੀ ਸਾਰੇ ਦਰਸ਼ਨ ਕਰ ਲਓ ਮਾਤਾ ਰਾਣੀ ਦੇ। ਅਵਨੀਤ ਤੇ ਮੰਮੀ ਲੱਭਦੇ ਹੀ ਨਹੀਂ ਪਏ ਤੇ ਆ ਕੇ ਇਦਾਂ ਹੀ ਆ, ਲੱਭਣਾ ਮੁਸ਼ਕਲ ਹੋ ਜਾਂਦਾ ਹੈ। ਤੇ ਅਵਨੀਤ ਨੂੰ ਇੱਥੇ ਬਹੁਤ ਸਾਰੇ ਕੰਜਕਾਂ ਮਿਲੀਆਂ ਤੇ ਅਵਨੀਤ ਬਹੁਤ ਹੈਪੀ ਆ। ਅਵਨੀਤ ਨੂੰ ਕੰਜਕਾਂ ਤੇ ਬਿਠਾਣੀ ਮਤਲਬ ਨਹੀਂ ਸੀ ਪਤਾ ਕਿੱਦਾਂ ਲਈਦੀਆਂ ਕੰਜਕਾਂ। ਸੋ ਤੁਹਾਨੂੰ ਇਸ ਬਾਰੇ ਬਾਅਦ ਚ ਐਕਸਪਲੇਨ ਕਰੂੰਗੀ। ਬਾਕੀ ਤੁਸੀਂ ਮੰਦਿਰ ਦੀ ਰੌਣਕ ਦੇਖ ਹੀ ਸਕਦੇ ਹੋ। ਤੇ ਅਸੀਂ ਚਿੰਤਪੁਰਨੀ ਮਾਤਾ ਘੁੰਮ ਆਏ। ਹੁਣ ਅਸੀਂ ਇੱਥੇ ਆਰ ਕੇ ਢਾਬੇ ਕਰਨ ਲੱਗੇ ਹਾਂ ਡਿਨਰ ਤੇ ਨਾਲ ਕੱਟਾਂਗੇ ਹੈਪੀ ਬਰਥਡੇ, ਜੋ ਅਸੀਂ ਅਵਨੀਤ ਨੂੰ ਨਹੀਂ ਦੇਵਾਂਗੇ। ਤੇ ਹੁਣੇ ਹੀ ਅਸੀਂ ਬਹੁਤ ਜ਼ਿਆਦਾ ਟਾਇਰਡ ਹੋ ਗਏ ਸੀਗੇ ਚਿੰਤਪੁਰਨੀ ਮਾਤਾ ਤੋਂ ਹੀ। ਹੁਣ ਅਸੀਂ ਆਰ ਕੇ ਢਾਬੇ ਕਰਾਂਗੇ ਡਿਨਰ। ਤੁਸੀਂ ਦੇਖਿਆ ਹੋਊਗਾ ਜਿਹੜੇ ਇੱਥੇ ਆਉਂਦੇ ਆ।
ਦਾਲ ਮੱਖਣੀ।
ਫੁੱਲ ਫੁੱਲ।
ਫੁੱਲ।
ਹੋਰ ਪੁੱਛੋ ਕੁਝ।
ਇੱਕ 10 ਚਪਾਤੀ, ਇੱਕ ਹਾਫ ਚਾਰ ਦੀ ਕੋਲੀ।
ਲਿਖੋ ਆਰਡਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਸੋ ਅੱਜ ਹੈਗੀ ਜੀ ਆਪਣੀ ਮੈਰਿਜ ਐਨੀਵਰਸਰੀ, ਵਰ੍ਹੇਗੰਢ, ਵਿਆਹ ਵਾਲਾ ਦਿਨ ਸੀ ਅੱਜ, ਤੇ ਆਪਾਂ ਹੈਗੇ ਇੱਕ ਦੂਜੇ ਤੋਂ ਦੂਰ। ਤੇ ਕਹਿੰਦੇ ਹੁੰਦੇ ਨਾ, ਜਦੋਂ ਇੱਕ ਦੂਜੇ ਤੋਂ ਦੂਰ ਹੋਈਏ ਤੇ ਫਿਰ ਗੁਰੂ ਦਾ ਆਸਰਾ ਹੋਣਾ ਚਾਹੀਦਾ। ਤੇ ਮੈਂ ਆ ਗਿਆ ਜੀ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ। ਪਹਿਲਾਂ ਮੈਂ ਸੋਚਿਆ ਸੀ ਸਵੇਰੇ ਸਵੇਰੇ ਆਵਾਂ, ਫਿਰ ਮੈਂ ਸੋਚਿਆ ਚੱਲ ਸ਼ਾਮ ਜਿਹੇ ਨੂੰ ਜਾਣਾ ਹੈ, ਤੇ ਫਿਰ ਮੈਂ ਕਿਹਾ ਚੱਲ ਜਾਣਾ। ਉੱਦਾਂ ਤਾਂ ਮੈਂ ਆਉਣਾ ਕੱਲ੍ਹ ਨੂੰ ਵੀ ਸੀ, ਹਰ ਸੰਡੇ ਮੈਂ ਆਉਂਦਾ ਹੀ ਹੁੰਦਾ, ਪਰ ਹੁਣ ਮੈਂ ਜਿਹੜਾ ਆ ਉਹ ਕੱਲ੍ਹ ਨੂੰ ਵੀ ਮਤਲਬ ਆਉਣਾ ਹੀ ਆ, ਤੇ ਮੈਂ ਕਿਹਾ ਅੱਜ ਵੀ ਜਾਣਾ ਹੀ ਆ। ਹਾਂ, ਸਾਈਕਲਿੰਗ ਵਾਲਾ ਸਿਸਟਮ ਚੱਲਣ ਡਿਆ ਅੱਜ, ਇੱਥੇ ਕੰਪੀਟੀਸ਼ਨ ਸੀਗਾ। ਤੇ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਆ, ਤੇ ਇੱਥੋਂ ਤੇ ਬਾਕੀ ਗੁਰੂ ਘਰ ਮੱਥਾ ਟੇਕ ਲਈਏ, ਫਿਰ ਉਸ ਤੋਂ ਅੱਗੇ ਕਰਦੇ ਹਾਂ ਕੰਟੀਨਿਊ। ਬਾਕੀ ਖੁਸ਼ ਹੋਣੀ ਵੀ ਉੱਧਰ ਗਏ ਹੋਏ ਆ ਮੇਰੇ ਐਨੀਵਰਸਰੀ ਤੇ ਚਿੰਤਪੁਰਨੀ ਮਾਤਾ ਦੇ ਆਪਣੀ ਮਾਸੀ ਨਾਲ, ਤੇ ਮੈਂ ਕਿਹਾ ਫਿਰ ਮੈਂ ਧਰਮ ਤੋਂ ਕਿਉਂ ਪਿੱਛੇ ਰਹਿਣਾ, ਮੈਂ ਵੀ ਗੁਰੂ ਘਰ ਜਾ ਹੀ ਗਿਆ ਵਾਂ, ਤੇ ਮੈਂ ਤਾਂ ਮੱਥਾ ਟੇਕ ਲਵਾਂ ਤੇ ਅੱਗੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਮਹਾਰਾਜ ਦੇ, ਤੇ ਫਿਰ ਕਰਦੇ ਬਾਅਦ 'ਚ। ਹਾਂਜੀ, ਤੇ ਲਓ ਵੀ ਹੁਣ ਆਪਾਂ ਗੁਰੂ ਘਰ ਮੱਥਾ ਟੇਕ ਆਏ ਹਾਂ, ਤੇ ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਜਾਂਦੇ ਹਾਂ ਘਰ ਨੂੰ ਵਾਪਸੀ। ਤੁਹਾਨੂੰ ਸਨਸੈਟ ਦਿਖਾਈਏ ਜਿਹੜਾ ਇੱਥੇ ਦਾ ਲੋਕੀ ਦੇਖਣ ਆਉਂਦੇ ਆ ਸਪੈਸ਼ਲ। ਉਹ ਦੇਖੋ ਸਨਸੈਟ ਹੋ ਰਿਹਾ ਨਾ, ਤੇ ਸਨਸੈਟ ਲੋਕ ਇੱਥੇ ਦਾ ਮਤਲਬ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ ਬੀਚ ਤੇ ਜਿਹੜਾ ਸਨਸੈਟ ਹੁੰਦਾ। ਮਿਸ ਕਰਤਾ, ਥੋੜਾ ਜਿਹਾ ਲੇਟ ਹੋ ਗਿਆ, ਹੁਣ ਛੁਪ ਗਿਆ ਪਹਾੜੀ ਦੇ ਪਿੱਛੇ, ਪਰ ਫਿਰ ਵੀ ਤੁਸੀਂ ਦੇਖ ਸਕਦੇ ਆ ਉੱਥੋਂ ਮਤਲਬ ਥੋੜਾ ਜਿਹਾ ਲੇਟ ਹੋ ਗਿਆ ਮੈਂ, 10 ਕੁ ਮਿੰਟ ਪਹਿਲਾਂ ਇਹ ਛੁਪ ਗਿਆ ਹੋਇਆ ਸੂਰਜ। ਤੇ ਇੱਥੇ ਸਨਸੈਟ ਦੇਖਣ ਲਈ ਤਾਂ ਸ਼ਾਮ ਨੂੰ ਕਾਫੀ ਲੋਕਾਂ ਦਾ ਹਜੂਮ ਹੁੰਦਾ। ਤੁਸੀਂ ਦੇਖੋਗੇ ਇਸ ਏਰੀਏ ਦੇ ਵਿੱਚ ਹੀ ਰਸ਼ ਹੁੰਦਾ ਜ਼ਿਆਦਾ, ਕਿਉਂਕਿ ਆਫ ਸੀਜ਼ਨ ਹੈ। ਜਦੋਂ ਸੀਜ਼ਨ ਹੁੰਦਾ ਉਦੋਂ ਸਾਰੇ ਬੰਨੇ ਰਸ਼ ਹੁੰਦਾ, ਪਰ ਹੁਣ ਇਸ ਟਾਈਮ ਆਫ ਸੀਜ਼ਨ ਦੇ ਵਿੱਚ ਇਸ ਏਰੀਏ 'ਚ ਰਸ਼ ਆ। ਤੇ ਇੱਥੋਂ ਵਿਊ ਬਹੁਤ ਘੈਂਟ ਹੈ, ਦੇਖੋ ਤੁਸੀਂ, ਇੱਥੋਂ ਵਿਊ ਜ਼ਿਆਦਾ ਘੈਂਟ ਹੈ, ਤਾਂ ਕਰਕੇ ਉਹ ਦੇਖੋ ਪੂਰੇ ਸ਼ਹਿਰ ਦਾ ਵਿਊ ਆ। ਤੇ ਇੱਥੋਂ ਸਨਸੈਟ ਹੋ ਗਿਆ ਹੋਇਆ ਹੁਣ ਆਲਮੋਸਟ, ਹਜੇ ਵੀ ਬਚਿਆ ਆ ਪਰ ਹੋ ਗਿਆ ਹੋਇਆ ਇੱਥੋਂ ਸਨਸੈਟ। ਆ ਦੇਖੋ, ਹੈ ਨਹੀਂ ਗੱਲਬਾਤ ਪੂਰੀ ਪੂਰੀ। ਇਹ ਸਨਸੈਟ ਦੇਖਣ ਦੁਨੀਆ ਆਉਂਦੀ ਆ, ਤੇ ਆਹ ਇਦਾਂ ਵਿਊ ਆ ਇੱਥੇ, ਤੇ ਦੂਰੋਂ ਦੂਰੋਂ ਲੋਕ ਇੱਥੇ ਦੇਖਣ ਆਉਂਦੇ ਆ। ਅੱਜ ਬੀਚ ਤੇ ਵੀ ਕਾਫੀ ਰੌਣਕ ਸੀ, ਕਿਉਂਕਿ ਇੱਥੇ ਆਹ ਕੋਈ ਸਾਈਕਲਿੰਗ ਸੁਈਕਲਿੰਗ ਦਾ ਜਿਹੜਾ ਸੀਗਾ ਮਾਹੌਲ ਸੀਗਾ।
ਆਹ ਦੇਖੋ, ਹੈ ਕਿ ਨਹੀਂ ਗੱਲਬਾਤ ਪੂਰੀ? ਲਹਿਰ ਨਿਕਲਦੀ ਕਿ ਨਹੀਂ ਪੂਰੀ?
ਅਸੀਂ ਆ ਗਏ ਆ ਘਰ ਤੇ ਬਹੁਤ ਜ਼ਿਆਦਾ ਟਾਇਰਡ ਹੋ ਗਏ ਆ। ਸਵੇਰ ਦੀ ਮੇਰੀ ਐਨੀਵਰਸਰੀ ਇੰਨੀ ਵਧੀਆ ਗਈ ਨਾ ਫੈਮਿਲੀ ਨਾਲ, ਬਟ ਜੋ ਦੀਪ ਨਾਲ ਮੈਂ ਗੱਲਾਂ ਕਰਦੀ ਗਈ ਵੀਡੀਓ ਕਾਲ ਤੇ, ਤਾਂ ਮੈਨੂੰ ਇਦਾਂ ਲੱਗਾ ਕਿ ਦੀਪ ਜੀ ਮੇਰੇ ਨਾਲ ਹੀ ਆ। ਤੇ ਮੈਨੂੰ ਸਮ ਟਾਈਮ ਦੀਪ ਦੀ ਬੜੀ ਯਾਦ ਆਉਂਦੀ ਰਹੀ ਵੀ ਹਨਾ, ਮਤਲਬ ਨੋ ਵਰਡਸ। ਮੈਂ ਸੱਚੀ ਅੱਜ ਮੈਂ ਜਿੱਥੇ ਜਿੱਥੇ ਬਹਿ ਰਹੀ ਸੀ, ਜਿੱਦਾਂ ਜਿੱਦਾਂ ਵਾਈਫ ਨੂੰ ਹੁੰਦਾ ਆ, ਹੁੰਦਾ ਤੇ ਹੈ ਹੀ ਆ, ਬਟ ਨੋ ਵਰਡਸ। ਜਿਹੜੀ ਵੀ ਫੈਮਿਲੀ ਨਾਲ ਮਜ਼ਾ, ਫੈਮਿਲੀ ਨਾਲ ਆ। ਸੀਰੀਅਸਲੀ ਮੈਂ ਘਰ ਆ ਗਈ, ਮੈਂ ਉੱਥੇ ਵੀ ਜਿੱਦਾਂ ਜਿਹੜੇ ਜਿਹੜੇ ਫੋਟੋ ਦੇ ਮੂਮੈਂਟਸ ਹੁੰਦੇ ਆ ਜਾਂ ਕਿੱਦਾਂ ਵੀ ਆ, ਤੇ
ਹੈਲੋ।
ਮੈਂ ਬਹੁਤ ਕੰਟਰੋਲ ਕੀਤਾ। ਉੱਥੇ ਵੀ ਸਾਰੇ ਇਹ ਕਹਿ ਰਹੇ ਸੀ ਚਲੋ ਕੋਈ ਗੱਲ ਨਹੀਂ ਹਨਾ ਵੀ ਦੀਪ ਜੀ ਰੀਅਲੀ ਮਿਸ you. ਮੈਂ ਸੱਚੀ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ ਤੁਹਾਨੂੰ ਵੀ। ਸੱਚੀ ਇਕੱਲੇ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਆ। ਦੋਨੋਂ ਐਨੀਵਰਸਰੀ ਮੇਰੀ ਇਦਾਂ ਹੀ ਲੰਘ ਗਈਆਂ ਨਾ ਦੀਪ ਤੋਂ ਬਿਨਾਂ, ਪਰ ਫਿਰ ਵੀ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਇੰਜੋਏ ਕਰਾਇਆ ਔਰ ਬਹੁਤ ਮਜ਼ਾ ਆਇਆ। ਤੇ ਬਾਕੀ ਹੁਣ ਫੇਰ ਇੱਕ ਵਾਰੀ ਘਰ ਆ ਕੇ ਵੀ ਬ੍ਰਦਰ ਕੇਕ ਲੈ ਕੇ ਆਇਆ ਸੀ, ਫੇਰ ਇੱਕ ਕੇਕ ਕੱਟ ਕਰਾਂਗੇ। ਤੇ ਉਹਦੇ ਫੈਮਿਲੀ ਨੇ ਪਹਿਲਾਂ ਦੀਪ ਜੀ ਨੂੰ ਫੋਨ ਲਾਇਆ ਕਿ ਪਹਿਲਾਂ ਦੀਪ ਨੂੰ ਕਾਲ ਕਰੋ, ਇਕੱਠੇ ਕੇਕ ਕੱਟ ਕਰਦੇ ਆ। ਤੇ ਵੀ ਨਾਲ ਸੀ ਤੇ ਅਸੀਂ ਫੇਰ ਇੱਕ ਕੇਕ ਕੱਟ ਕਰਨ ਲੱਗੇ ਆ। ਮੈਂ ਡਿਨਰ ਡੁਨਰ ਕਰਕੇ ਆ ਕੇ, ਹਾਂ ਮੇਰੇ ਪਾਪਾ,
ਬਾਬਾ।
ਤੇ ਇੱਕ ਕੇਕ ਹੋਰ ਕੱਟ ਕਰਾਂਗੇ।
ਆਇਆ ਸੀ,
ਮੈਂ ਤੁਹਾਨੂੰ ਪਤਾ ਕਿੰਨਾ ਮਿਸ ਕਰ ਰਹੀ ਹਾਂ। ਤੁਸੀਂ ਕਰ ਰਹੇ ਮੈਨੂੰ?
ਤੁਹਾਡਾ ਹੈਗਾ, ਮੈਂ ਹੋਰ
ਤੁਸੀਂ ਕਰ ਰਹੇ ਮੈਨੂੰ? ਆਵਾਜ਼ ਨਾ ਬੋਲੋ, ਕਰ ਰਹੇ ਹੋ?
ਕਸਮ ਸਾਈਂ ਜੀ ਦੀ, ਮੈਨੂੰ ਪਤਾ ਹੀ ਨਹੀਂ ਸੀ।
ਕੀ ਇੱਧਰ ਹੋ, ਕੀ ਕਹਿ ਰਹੇ ਹੋ?
ਉਹਦਾ ਗੱਲ ਕਰਦਾ ਮੈਂ ਦੋ ਕੇਕ ਲੈਣੇ ਸੀ।
ਮੈਂ ਤੁਹਾਨੂੰ ਇੱਕ ਕੇਕ ਤੁਹਾਡਾ ਲੈ ਕੇ ਆਇਆ ਸਾਲਾ ਸਾਹਿਬ। ਦੀਪਾ ਸ਼ੀਪਾ ਖੁਸ਼ਦੀਪ ਕੌਰ, ਠੀਕ ਹੈ? ਦੀਪਾ ਦੀਪਾ ਖੁਸ਼ਦੀਪ ਕੌਰ।
ਰਣੀਤ ਤੇਰੇ ਕੱਟੇ ਵਿੱਚ ਦੀਪ ਵੱਲੋਂ।
ਚਲੋ
ਡਿੱਪੇ ਡਿੱਪੇ।
ਚਲੋ,
ਇਹ ਮਾਮੂ ਵੱਲੋਂ ਹੈ, ਅਜੇ ਨਹੀਂ ਕਰਨਾ।
ਮਾਮੂ ਵੱਲੋਂ ਫੇਰ ਇੱਕ ਕੇਕ, ਦੋ ਦੋ ਕੇਕ, ਦੋ ਦੋ ਕੇਕ।
ਮਾਮੂ ਵੱਲੋਂ ਕੇਕ, ਮਾਮੂ ਵੱਲੋਂ। ਮੈਨੂੰ ਪਤਾ ਨਹੀਂ ਸੀ ਸੀਰੀਅਸਲੀ।
ਚਲੋ ਚੱਲ ਚਲੋ।
ਚਲੋ ਕੋਈ ਨਹੀਂ, ਉਹਦੇ ਲਿਖ ਦੇ ਐਨੀਵਰਸਰੀ ਨੇ ਪ੍ਰੀਤੀ।
ਹੈਪੀ ਮੈਰਿਜ ਐਨੀਵਰਸਰੀ ਬਾਨੇ ਪ੍ਰੀਤੀ ਖੁਸ਼ਬੂ ਦੀਪ।
ਸਾਰਾ ਤਾਂ ਹੋ ਗਿਆ।
ਨਹੀਂ, ਮੈਂ ਉਹ ਘਰ ਚੱਲਾਂਗੇ ਕਿਸੇ ਦਿਨ ਕੇਕ ਲੈ ਕੇ।
ਚਲੋ ਜੀ, ਚਲੋ ਚਲੋ। ਓਹੋ ਨਹੀਂ, ਮੈਂ ਕੱਟ ਕਰਨਾ ਤੇ ਬਾਨੇ ਪਾਪਾ ਨੇ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ, ਹੈਪੀ ਮੈਰਿਜ ਐਨੀਵਰਸਰੀ। ਤੁਹਾਡੀ ਕਮੀ ਤੇ ਕੋਈ ਪੂਰੀ ਨਹੀਂ ਕਰ ਸਕਦਾ। ਬਾਕੀ ਚਲੋ, ਬਾਏ ਬਾਏ, ਲਵ you. ਤੇ ਬਾਕੀ ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ, ਆਪਣੇ ਸਜਣ ਸਿਓ ਕੇ ਪਾਸ ਰਹੋ। ਪਰ ਮੇਰਾ ਸਜਣ ਬਹੁਤ ਦੂਰ ਹੈ ਤੇ ਫਿਰ ਵੀ ਮੈਨੂੰ ਇਹਨਾਂ ਨੇ ਪੂਰਾ ਇੰਜੋਏ ਮੇਰੀ ਫੈਮਿਲੀ ਨੇ ਕਰਵਾਤਾ ਹੈ, ਬਹੁਤ ਵਧੀਆ ਰਿਹਾ। ਚਲੋ ਠੀਕ ਹੈ,
ਉਹ ਬਣਾਈਏ।
ਹਾਂ ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ, ਬਾਏ।
ਦੀਪਾ ਸ਼ੀਪਾ ਸਿਰਫ ਤੇਰੇ ਕਰਕੇ ਰੱਖਿਆ, ਦੀਪਾ ਸ਼ੀਪਾ।
ਤੁਹਾਡੇ ਸਾਲੇ ਨੇ ਨਾਮ ਦੇਖੋ ਕੀ ਲਿਖਿਆ ਹੈ, ਦੀਪਾ ਸ਼ਿਪਾ ਖੁਸ਼ਦੀਪ ਕੌਰ,
ਮੰਮਾ ਦਾ ਨਾਮ ਹੀ ਭੇਜਦਾ ਮੈਂ। ਇਹ ਤੇਰਾ ਕੇਕ ਨਹੀਂ, ਮਾਮੂ ਦਾ।
ਹਰਦੀਪ ਸਿੰਘ। ਚਲੋ ਠੀਕ ਹੈ, ਓਕੇ ਬਾਏ।